ਦੋਸਤੋ, ਇਹ ਵੀਡੀਓ ਤੁਹਾਡੇ ਲਈ ਦੇਖਣੀ ਬਹੁਤ ਹੀ ਵੱਧ ਜ਼ਰੂਰੀ ਹੈ। ਉਹ ਪਛੇਤੇ ਬਾਸਮਤੀਆਂ ਤੇ ਭਾਵਾਂ ਉਹ ਅਗੇਤੇ ਪੱਤਾ ਲਪੇਟ ਸੁੰਡੀ ਦਾ ਅਟੈਕ ਕਿਤੇ ਨਾ ਕਿਤੇ ਥੋੜਾ ਥੋੜਾ ਦਿਖਣਾ ਸ਼ੁਰੂ ਵੀ ਹੋ ਗਿਆ ਹੈ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਅਗੇਤੇ ਝੋਨੇ ਕੋਈ ਪੈਂਤੀ, ਕੋਈ ਚਾਲੀ, ਕੋਈ ਤੀਹ, ਨੀਅਰ ਅਬਾਊਟ ਪੈਂਤੀ ਤੋਂ ਚਾਲੀ ਦਿਨਾਂ ਦੇ ਅਗੇਤੇ ਝੋਨੇ ਹੋ ਚੁੱਕੇ ਆ ਤੇ ਜਿਵੇਂ ਜਿਵੇਂ ਪਛੇਤੇ ਝੋਨੇ ਲੱਗੇ ਆ, ਉਵੇਂ ਉਵੇਂ ਉਹਨਾਂ ਦਾ ਸਮਾਂ ਨੇੜੇ ਆਂਦਾ ਜਾ ਰਿਹਾ। ਕਈ ਬਾਸਮਤੀਆਂ ਹਜੇ ਕਿਸਾਨ ਮੇਰੇ ਵੀਰ, ਮੇਰੇ ਦੋਸਤ ਉਹ ਲਗਾਉਂਦੇ ਵੀ ਜਾ ਰਹੇ ਹੋਣੇ ਆ, ਪਰ ਇਹ ਅੱਜ ਦੀ ਵੀਡੀਓ ਹੈ ਭਾਵਾਂ ਉਹ ਪਛੇਤੇ ਬਾਸਮਤੀਆਂ ਤੇ ਭਾਵਾਂ ਉਹ ਅਗੇਤੇ ਝੋਨੇ ਆ। ਮੈਨੂੰ ਕਾਫੀ ਕਿਸਾਨ ਦੋਸਤਾਂ ਦੇ ਫੋਨ ਆਣੇ ਸ਼ੁਰੂ ਵੀ ਹੋ ਗਏ ਜਿਨ੍ਹਾਂ ਦੀ ਬਿਜਾਈ ਕੋਈ ਗਿਆਰਾਂ ਜੂਨ ਦੇ ਨੇੜ ਤੇੜ ਹੈਗੀ ਹੈ ਕਿ ਸਨੀ ਵੀਰੇ, ਸਾਡੇ ਪੱਤਾ ਲਪੇਟ ਸੁੰਡੀ ਦਾ ਅਟੈਕ ਕਿਤੇ ਨਾ ਕਿਤੇ ਥੋੜਾ ਥੋੜਾ ਦਿਖਣਾ ਸ਼ੁਰੂ ਵੀ ਹੋ ਗਿਆ ਤੇ ਕਾਫੀ ਪਛੇਤੀ ਬਾਸਮਤੀਆਂ ਤੇ ਜਿਨ੍ਹਾਂ ਲੋਕਾਂ ਦੀ ਮੁੱਛਲ ਵਗੈਰਾ ਸੀ, ਮੈਂ ਉਹਨਾਂ ਬਾਸਮਤੀ ਦੀ ਗੱਲ ਕਰ ਰਿਹਾ, ਤੇ ਉਹਨਾਂ ਤੇ ਗੋਭ ਦੀ ਸੁੰਡੀ ਦਾ ਵੀ ਅਟੈਕ ਦਿਖਣਾ ਸ਼ੁਰੂ ਹੋ ਗਿਆ। ਹੁਣ ਜਿਨ੍ਹਾਂ ਕਿਸਾਨ ਵੀਰਾਂ ਨੇ ਤਾਂ ਗੋਭ ਦੀ ਸੁੰਡੀ ਲਈ ਕੋਈ ਸ਼ੌਰੀ ਵਗੈਰਾ ਨਾਮ ਦੇ ਪ੍ਰੋਡਕਟ ਯੂਜ਼ ਕੀਤੇ ਆ, ਉਹਨਾਂ ਦੇ ਤਾਂ ਬਹੁਤ ਹੱਦ ਤੱਕ ਬਚਤ ਹੈ, ਤੇ ਜਿਨ੍ਹਾਂ ਨੇ ਹਜੇ ਤੱਕ ਕੋਈ ਵੀ ਇਨਸੈਕਟੀਸਾਈਡ ਨਹੀਂ ਯੂਜ਼ ਕੀਤਾ, ਉਹਨਾਂ ਦੇ ਪੱਤਾ ਲਪੇਟ, ਈਵਨ ਇਹ ਜਿਹੜੀ ਗੁੰਮ ਅੱਜ ਕੱਲ ਜਿਹੜੀ ਬਾਰਿਸ਼ ਨਹੀਂ ਪਈ, ਉਹ ਗੁੰਮ ਕਰਕੇ ਜਿਹੜਾ ਭਮੱਕੜ ਆਇਆ, ਭਮੱਕੜ ਕਾਰਨ ਖੇਤਾਂ ਦੇ ਵਿੱਚ ਲਾਰਵਾ ਮਤਲਬ ਕਿ ਸੁੰਡੀ ਆਣੀ ਵੀ ਸ਼ੁਰੂ ਹੋ ਗਈ ਹੈ। ਤੇ ਬਥੇਰੇ ਦੋਸਤ ਫੋਨ ਕਰ ਰਹੇ ਆ ਕਿ ਸਨੀ ਵੀਰੇ, ਕੋਈ ਇਹੋ ਜਿਹਾ ਪ੍ਰੋਡਕਟ ਵੀ ਹੈ ਜਿਹੜਾ ਸਾਡਾ ਕੋਈ ਖੇਤ ਦਾ ਮਿੱਤਰ ਕੀੜਾ ਵੀ ਨਾ ਮਾਰੇ, ਕੋਈ ਗੰਡੋਇਆ, ਕੋਈ ਮੱਕੜੀ, ਕੋਈ ਸਾਡੇ ਮਿੱਤਰ ਕੀੜੇ ਨੂੰ ਵੀ ਨੁਕਸਾਨ ਨਾ ਕਰੇ। ਤੇ ਦੂਸਰੀ ਗੱਲ, ਖੇਤਾਂ ਦੇ ਵਿੱਚ ਪਾਣੀ ਦੀ ਬੜੀ ਜ਼ਬਰਦਸਤ ਕਮੀ ਦੇਖਣ ਨੂੰ ਮਿਲ ਰਹੀ ਹੈ, ਕਿਉਂ? ਬਾਰਿਸ਼ ਪਈ ਨਹੀਂ। ਤੇ ਕੋਈ ਇਹੋ ਜਿਹਾ ਵੀ ਹੋਵੇ ਕਿ ਜਿਹੜੇ ਸਪਰੇਅ ਕਰਨ ਨਾਲ ਕੋਈ ਸਾਡੇ ਪੱਚੀ ਤੀਹ ਦਿਨ ਵੀ ਨਿਕਲ ਜੇ। ਹੁਣ ਕਈ ਲੋਕ ਆਪਣੇ ਇੱਥੋਂ ਦੇ ਫਾਰਮਰ ਉਹ ਕਾਰਟੈਪ ਮਤਲਬ ਕਿ ਪਦਾਨ ਵਗੈਰਾ ਦਾ ਯੂਜ਼ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਇਹ ਖੇਤਾਂ ਦੇ ਵਿੱਚ ਤਜਰਬਾ ਦੇਖਿਆ ਕਿ ਜਿੱਥੇ ਪਦਾਨ ਪੈਂਦੀ ਹੈ, ਉਹ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਤਾਂ ਜ਼ਰੂਰ ਮਾਰ ਦਿੰਦੀ ਹੈ, ਪਰ ਉਹ ਮਿੱਤਰ ਕੀੜਿਆਂ ਦਾ ਨੁਕਸਾਨ ਬਹੁਤ ਭਿਅੰਕਰ ਕਰਦੀ ਹੈ। ਹੁਣ ਇੱਕ ਮੱਕੜੀ ਹੈ, ਮੱਕੜੀ ਇੱਕ ਜਾਲਾ ਬੁਣਦੀ ਹੈ, ਭਮੱਕੜ ਉਹਦੇ ਵਿੱਚ ਆ ਕੇ ਫਸ ਜਾਂਦਾ ਹੈ ਤੇ ਮੱਕੜੀ ਉਸ ਨੂੰ ਖਾ ਜਾਂਦੀ ਹੈ। ਦੱਸੋ ਉਹਨੇ ਆਪਣਾ ਕੀ ਨੁਕਸਾਨ ਕੀਤਾ ਹੈ? ਤਾਂ ਉਹ ਆਪਣੇ ਦੁਸ਼ਮਣ ਕੀੜੇ ਨੂੰ ਖਾਧਾ ਹੀ ਨਾ ਮਿੱਤਰ ਕੀੜੇ ਨੇ। ਪਰ ਆਪਾਂ ਬਹੁਤ ਐਸੀਆਂ ਸਪਰੇਆਂ ਜਿਵੇਂ ਕਾਰਟੈਪ ਹੋ ਗਈ, ਬਾਇਫੈਂਥਰੀਨ ਹੋ ਗਈ, ਇਮਾਮੈਕਟਿਨ ਹੋ ਗਈ, ਇਹਨਾਂ ਚੀਜ਼ਾਂ ਨੂੰ ਵਰਤ ਕੇ ਆਪਾਂ ਖੇਤ ਚੋਂ ਆਪਣੇ ਮਿੱਤਰ ਕੀੜਿਆਂ ਦਾ ਹੀ ਨੁਕਸਾਨ ਕਰ ਦਿੰਨੇ ਆ। ਹੁਣ ਉਹਨਾਂ ਚੀਜ਼ਾਂ ਦਾ ਸਬਸਟੀਟਿਊਟ ਮਤਲਬ ਕਿ ਉਹਨਾਂ ਚੀਜ਼ਾਂ ਦਾ ਹੱਲ, ਕਿਸਾਨ ਵੀਰ ਮੇਰਾ ਫੋਨ ਕਰਦਾ, ਸਨੀ ਵੀਰੇ ਰੇਟ ਵੀ ਚੀਜ਼ ਜਾਇਜ਼ ਪਵੇ, ਕਿਤੇ ਕੋਈ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਲਈ ਵੀ ਰਿਜ਼ਲਟ ਚੰਗਾ ਹੋਵੇ ਤੇ ਲੰਮਾ ਸਮਾਂ ਵੀ ਥੋੜਾ ਜਿਹਾ ਕੱਢ ਤੇ, ਤੇ ਸਭ ਤੋਂ ਮੇਨ ਗੱਲ ਕੋਈ ਮਿੱਤਰ ਕੀਟ ਦਾ ਵੀ ਨੁਕਸਾਨ ਨਾ ਹੋਵੇ। ਤਾਂ ਕਿਸਾਨ ਦੋਸਤੋ, ਇਹ ਵੀਡੀਓ ਤੁਹਾਡੇ ਲਈ ਦੇਖਣੀ ਬਹੁਤ ਹੀ ਵੱਧ ਜ਼ਰੂਰੀ ਹੈ ਤੇ ਇਸ ਵੀਡੀਓ ਨੂੰ ਤੁਸੀਂ ਵੇਖ ਕੇ ਸ਼ੇਅਰ ਕਰਨਾ ਤਾਂ ਭੁੱਲਿਓ ਹੀ ਨਾ। ਕਿਸਾਨ ਦੋਸਤੋ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਚੀਨੋ ਕੰਪਨੀ ਦਾ ਇੱਕ ਬੜਾ ਹੀ ਜ਼ਬਰਦਸਤ ਤੇ ਬੜਾ ਹੀ ਬੰਪਰ ਪ੍ਰੋਡਕਟ ਉਹ ਆਂਦਾ ਕਟਾਨਾ, ਜਿਹੜਾ ਕਿ ਜਾਪਾਨ ਤੋਂ ਇੰਪੋਰਟ ਕਰਾ ਕੇ ਆਉਂਦਾ। ਸਭ ਤੋਂ ਮੇਨ ਕਿਸਾਨ ਦੋਸਤੋ, ਇਹ ਇੱਕ ਹਰੇ ਨਿਸ਼ਾਨ ਲੇਬਲ ਦੀ ਸਪਰੇਅ ਹੈ। ਹਰੇ ਨਿਸ਼ਾਨ ਹੋਣ ਦੇ ਨਾਲ ਨਾਲ ਹਿੰਦੁਸਤਾਨ ਦੀ ਪਹਿਲੀ ਸਪਰੇਅ ਹੈ ਜਿਹੜੀ ਕਿ ਕੈਪਸੂਲੇਟਡ ਹੈ, ਜਿਹੜੀ ਕਿ ਤੁਸੀਂ ਗੰਦੇ ਮੌਸਮ ਦੇ ਵਿੱਚ ਵੀ ਸਪਰੇਅ ਕਰ ਦਿਓ, ਦੋ ਘੰਟੇ ਕਿਸਾਨ ਦੋਸਤੋ ਬਾਰਿਸ਼ ਨਾ ਪਵੇ ਫਿਰ ਵੀ ਕੋਈ ਪੱਚੀ ਤੋਂ ਤੀਹ ਦਿਨ ਪੱਤਾ ਲਪੇਟ ਗੋਭ ਦੀ ਸੁੰਡੀ ਨੇੜੇ ਵੀ ਨਹੀਂ ਆਉਣ ਦਿੰਦੀ। ਕਿਸਾਨ ਦੋਸਤੋ ਯਾਦ ਰੱਖਿਓ, ਤੁਹਾਨੂੰ ਪਦਾਨ ਪਾਉਣ ਦੀ ਲੋੜ ਵੀ ਨਹੀਂ। ਕਿਉਂ? ਪਦਾਨ ਤੋਂ ਵੀ ਸਸਤੇ ਮੁੱਲ 'ਚ ਕਿਰਾਈ ਵੀ ਵਿੱਚ ਪਾ ਲਿਓ, ਫਿਰ ਵੀ ਪਦਾਨ ਨਾਲੋਂ ਸਸਤੇ ਮੁੱਲ ਦੀ ਪੈਂਦੀ ਹੈ। ਬਸ ਯਾਦ ਰੱਖਣਾ ਤਾਂ ਸਿਰਫ ਇੱਕੋ ਚੀਜ਼, ਡੇਢ ਸੌ ਲੀਟਰ ਕਿੱਲੇ ਦਾ ਪਾਣੀ, ਡੇਢ ਸੌ ਲੀਟਰ ਕਿਸਾਨ ਦੋਸਤੋ ਕਿੱਲੇ ਦਾ ਪਾਣੀ ਪਾ ਦਿਓ, ਪੱਤਾ ਲਪੇਟ ਗੋਭ ਦੀ ਸੁੰਡੀ ਹੋਈ ਮਾਰ ਦੂ, ਨਹੀਂ ਹੋਇਆ ਕੋਈ ਪੱਚੀ ਤੋਂ ਤੀਹ ਦਿਨ ਪੱਤਾ ਲਪੇਟ ਗੋਭ ਦੀ ਸੁੰਡੀ ਖੇਤ 'ਚ ਆਉਣ ਹੀ ਨਹੀਂ ਦਿੰਦੀ। ਦੂਜੀ ਗੱਲ, ਕਿਸੇ ਵੀ ਪ੍ਰਕਾਰ ਦਾ ਕੋਈ ਮਿੱਤਰ ਕੀਟ ਨੂੰ ਇਹਨੇ ਨੁਕਸਾਨ ਹੀ ਨਹੀਂ ਕਰਨਾ। ਚੌਥੀ ਗੱਲ, ਨਾ ਕੋਈ ਚੜੇ, ਨਾ ਕੋਈ ਕਰੇ, ਨਾ ਕੋਈ ਵਾਤਾਵਰਨ ਨੂੰ ਨੁਕਸਾਨ, ਨਾ ਹੀ ਕਿਸੇ ਵੀ ਪ੍ਰਕਾਰ ਦਾ ਆਪਣੇ ਪਾਣੀ ਨੂੰ ਨੁਕਸਾਨ। ਚੌਥੀ ਗੱਲ ਕਿ ਜਿਵੇਂ ਆਮ ਤੌਰ ਤੇ ਇੱਕ ਉਦਾਹਰਨ ਹੁੰਦੀ ਸੀ, ਸਪਰੇਅ ਕਰਤਾ, ਮੀਂਹ ਪੈ ਗਈ, ਲਹਿ ਗਈ ਤਾਂ ਕੰਮ ਹੀ ਨਿਬੜ ਗਿਆ। ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਚੀਨੋ ਕੰਪਨੀ ਦੇ ਇਹੋ ਜਿਹਾ ਕਟਾਨਾ ਇੱਕ ਪ੍ਰੋਡਕਟ ਜਿਹੜਾ ਕਿ ਰੇਨ ਕੋਟਡ ਹੈ, ਸਪਰੇਅ ਕਰਕੇ ਦੋ ਘੰਟੇ ਬਾਰਿਸ਼ ਨਾ ਪਵੇ, ਤੀਜੇ ਘੰਟੇ ਕਿਸਾਨ ਦੋਸਤੋ ਜੇ ਬਾਰਿਸ਼ ਵੀ ਆ ਜਾਂਦੀ ਹੈ ਫਿਰ ਵੀ ਇਹਨੇ ਆਪਦਾ ਰਿਜ਼ਲਟ ਕੋਈ ਪੱਚੀ ਤੋਂ ਤੀਹ ਦਿਨ ਤੁਹਾਨੂੰ ਦਿਖਾਣਾ ਹੈ। ਦੂਸਰੀ ਗੱਲ ਕਿਸਾਨ ਦੋਸਤੋ, ਕਈ ਲੋਕਾਂ ਦੇ ਹੁਣ ਗੋਭ ਦੀ ਸੁੰਡੀ ਦਾ ਬੜਾ ਖਤਰਨਾਕ ਅਟੈਕ ਆ ਗਿਆ ਤੇ ਉਹ ਚਾਹੁੰਦੇ ਅਸੀਂ ਪਦਾਨ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਦਾਣੇਦਾਰ ਜ਼ਹਿਰ ਖੇਤ 'ਚ ਨਾ ਪਾਈਏ। ਬਸ ਦੋ ਚੀਜ਼ਾਂ ਯਾਦ ਰੱਖਣੀਆਂ, ਜਾਂ ਤਾਂ ਨਚੀਨੋ ਦੀ ਕਟਾਨਾ ਜਾਂ ਫਿਰ ਇੱਕ ਸਭ ਤੋਂ ਜ਼ਬਰਦਸਤ ਪ੍ਰੋਡਕਟ ਅੱਜ ਦੇ ਟਾਈਮ ਦਾ ਜਿਹਦਾ ਕੋਈ ਰਿਜ਼ਲਟ ਵੀ ਪੈਂਤੀ ਤੋਂ ਚਾਲੀ ਦਿਨ ਦਾ, ਉਹ ਹੈਗੀ ਹੈ ਜੀ ਕਿਹੜੀ? ਓਲਾ ਨੌ ਸੌ ਨੜਿਨਵੇਂ। ਸਪਰੇਅ ਕਰ ਦਿਓ, ਡੇਢ ਸੌ ਲੀਟਰ ਪਾਣੀ ਤੇ ਡੇਢ ਸੌ ਗ੍ਰਾਮ ਡੋਜ਼, ਕੋਈ ਪੈਂਤੀ ਦਿਨ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਖੇਤ 'ਚ ਨਹੀਂ ਆਊਗੀ। ਹੁਣ ਕਈ ਕਿਸਾਨ ਦੋਸਤ ਕਹਿੰਦੇ ਆ ਕਿ ਸਨੀ ਵੀਰੇ ਮਹਿੰਗੀ ਵੀ ਪੈ ਜੇ ਸਾਨੂੰ ਤਾਂ ਵੀ ਕੋਈ ਦਿੱਕਤ ਨਹੀਂ, ਫਿਰ ਉਹਨਾਂ ਲਈ ਇਨਸੀਪੀਓ ਤੇ ਗਰਾਸੀਆ ਤਾਂ ਹੈਗੀ ਹੈਗੀ ਹੈ, ਪਰ ਜੇ ਕੋਈ ਰੇਟ ਜਾਇਜ਼ ਦੇ ਵਿੱਚ ਤੇ ਲੰਮਾ ਸਮਾਂ ਰਿਜ਼ਲਟ, ਇੱਕੋ ਇੱਕ ਸਪਰੇਅ Ola ਨੌਂ ਸੌ ਨੜਿੰਨਵੇਂ ਜਾਂ ਫਿਰ ਕਟਾਨਾ। ਬਾਕੀ ਕਿਸਾਨ ਦੋਸਤੋ, ਜਿਹੜੀ ਵੀ ਤੁਸੀਂ ਵਧੇਰੀ ਜਾਣਕਾਰੀ ਮੈਨੂੰ ਲੈਣਾ ਚਾਹੁੰਦੇ ਹੋ, ਮੇਰਾ ਡਿਸਪਲੇ ਦੇ ਵਿੱਚ ਨੰਬਰ ਚੱਲ ਹੀ ਰਿਹਾ ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੱਤ ਚਾਰ। ਤੁਸੀਂ ਮੈਨੂੰ ਬਕਾਇਦਾ ਫੋਨ ਕਰਕੇ ਵੀ ਪੁੱਛ ਸਕਦੇ ਹੋ, ਮੈਨੂੰ WhatsApp ਵੀ ਕਰ ਸਕਦੇ ਹੋ। ਬਾਕੀ ਕਿਸਾਨ ਦੋਸਤੋ, ਜਿਹੜੇ ਵੀ ਕਿਸਾਨ ਵੀਰ ਮੈਨੂੰ ਇੱਥੇ ਮਿਲਣਾ ਚਾਹੁੰਦਾ, ਕੋਟਕਪੂਰਾ ਪੁਰਾਣੀ ਦਾਣਾ ਮੰਡੀ, ਸ਼ਾਪ ਨੰਬਰ ਚਾਰ, Shree balaji enterprises, ਮੈਂ ਦੋਸਤ ਤੁਹਾਡਾ ਸਨੀ, ਤੁਹਾਡਾ ਵੀਰ ਤੁਹਾਨੂੰ ਸੋਮਵਾਰ ਤੋਂ ਸ਼ਨੀਵਾਰ ਇੱਥੇ ਹੀ ਬੈਠਾ ਮਿਲੂੰਗਾ। ਤੇ ਮੈਂ ਜਾਂਦੇ ਜਾਂਦੇ, ਵੀਡੀਓ ਲੰਮੀ ਹੋ ਰਹੀ ਕਿਸਾਨ ਦੋਸਤੋ, ਮੈਂ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ, ਜਿਹੜੇ ਕਿਸਾਨ ਦੋਸਤ ਆਪਣੇ ਫੇਸਬੁੱਕ ਪੇਜ ਜਾਂ YouTube channel Total Kheti Total Farming ਤੇ ਉਹ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਨੂੰ ਜਾਂ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦੇਣੇ ਆ। ਕਿਉਂਕਿ ਕਿਸਾਨ ਦੋਸਤੋ, ਮੇਰੀ ਗੱਲ ਯਾਦ ਰੱਖਿਓ, ਤਾਪਮਾਨ ਹਾਈ ਹੈ, ਭਮੱਕੜ ਦਾ ਅਟੈਕ ਤੁਹਾਡੇ ਖੇਤਾਂ ਵਿੱਚ ਭੂਰਾ ਭੱਬੂ ਤੇ ਚਿੱਟਾ ਭੱਬੂ ਆਣਾ ਸ਼ੁਰੂ ਹੋ ਚੁੱਕਿਆ ਹੈ। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਬੜੇ ਪਾਰਖੂ ਅੱਖ ਨਾਲ ਦੇਖੋਗੇ ਤੇ ਤੁਹਾਨੂੰ ਕਿਤੇ ਨਾ ਕਿਤੇ ਦੇਖਣੀ ਸ਼ੁਰੂ ਵੀ ਹੋ ਜੂਗੀ। ਥੋੜੇ ਪੈਸਿਆਂ 'ਚ, ਘੱਟ ਪੈਸਿਆਂ 'ਚ ਲੰਮੇ ਸਮੇਂ ਦਾ ਰਿਜ਼ਲਟ ਲੈਣ ਲਈ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਮੈਨੂੰ ਆਪਦਾ ਇਸੇ ਤਰ੍ਹਾਂ ਵੀਡੀਓ ਦੇ ਵਿੱਚ ਤੇ ਦੁਕਾਨ ਤੇ ਆ ਕੇ ਆਪਦਾ ਇਸੇ ਤਰ੍ਹਾਂ ਭਰਪੂਰ ਪਿਆਰ ਬਣਾਏ ਰੱਖਿਓ। ਤੇ ਮੈਂ ਜਾਂਦਾ ਜਾਂਦਾ ਆਪਦੇ ਦੋਸਤਾਂ ਤੋਂ ਵਿਦਾ ਲੈਂਦਾ, ਬਸ ਇੱਕੋ ਹੀ ਗੱਲ ਕਹਿਣਾ ਚਾਹੂੰਗਾ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਜਿਹਨੂੰ ਮੈਨੂੰ ਮਿਲਣਾ ਚਾਹੁੰਦਾ ਉਹ ਕੋਟਕਪੂਰਾ ਪੁਰਾਣੀ ਦਾਣਾ ਮੰਡੀ 'ਚ ਮੈਨੂੰ ਕਿਸਾਨ ਦੋਸਤੋ ਜਦੋਂ ਮਰਜ਼ੀ ਆ ਕੇ ਸੋਮਵਾਰ ਤੋਂ ਸ਼ਨੀਵਾਰ ਆ ਕੇ ਮਿਲ ਸਕਦਾ। ਤੁਹਾਡੇ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। Thank you so much. ਸਤਿ ਸ਼੍ਰੀ ਅਕਾਲ ਜੀ।